ਨੇ, ਡੇਰੇ ਬਾਬੇ ਸਾਧ ਬਣ ਗਏ ਨੇ। ਧਰਮ ਦੇ ਨਾਮ ਦੇ ਉੱਤੇ ਬਿਜ਼ਨਸ ਹੋ ਰਿਹਾ ਹੈ, ਦੁਕਾਨਾਂ ਖੁੱਲ ਰਹੀਆਂ ਨੇ ਪਿਆਰਿਓ, ਪਰ ਸਾਡੇ ਵਰਗੇ ਅਗਿਆਨੀ ਬੰਦੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਛੱਡ ਕੇ ਉਹਨਾਂ ਦੇ ਦਰ ਦੀਆਂ ਚੌਂਕੀਆਂ ਭਰਦੇ ਫਿਰਦੇ ਨੇ ਪਿਆਰਿਓ। ਯਾਦ ਰੱਖਣਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਅੰਦਰੋਂ ਜਿਹੜਾ ਸਿੱਖ ਸਿੱਖਿਆ ਲੈ ਲਵੇਗਾ ਨਾ ਪਿਆਰਿਓ, ਜ਼ਿੰਦਗੀ ਦੇ ਅੰਦਰ ਕਦੀ ਵੀ ਉਹ ਗੁੰਮਰਾਹ ਨਹੀਂ ਹੋਏਗਾ। ਸਾਹਿਬ ਨੇ ਬਾਣੀ 'ਚ ਕਹਿ ਦਿੱਤਾ ਹੈ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਪਿਆਰਿਆ, ਗੁਰੂ ਦੀ ਜੋਤ ਤੇਰੇ ਅੰਦਰ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਹਰੇਕ ਹਿਰਦੇ ਰੂਪੀ ਘਰ ਦੇ ਵਿੱਚੋਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਵਸੇ ਹੋਏ ਨੇ। ਪਿਆਰਿਆ, ਤੈਨੂੰ ਪਹਿਚਾਨ ਕਰਨੀ ਪੈਣੀ ਹੈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਜਦੋਂ ਤੂੰ ਆਪਣੇ ਅੰਦਰੋਂ ਰੱਬ ਨੂੰ ਲੱਭਣਾ ਨਾ ਪਿਆਰਿਆ, ਤੂੰ ਕਦੀ ਵੀ ਵਿਕਾਰਾਂ ਵਾਲੇ ਪਾਸਿਓਂ ਪਰੇਸ਼ਾਨ ਨਹੀਂ ਹੋਏਗਾ।